ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਜਿਹੜਾ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਚੱਲ ਰਿਹਾ ਸੀ ਪ੍ਰੋਗਰਾਮ। ਉਸੇ ਦਰਮਿਆਨ ਇੱਕ ਵੀਡੀਓ ਸਾਹਮਣੇ ਆਂਦੀ ਆ ਅੰਜਨਾ ਓਮ ਕਸ਼ਯਪ ਦੀ ਆਜ ਤੱਕ ਚੈਨਲ ਤੋਂ, ਕਿ ਜਿੰਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ, ਰਮਾਇਣ ਰਚੇਤਾ, ਸ੍ਰਿਸ਼ਟੀ ਦੇ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਤੇ ਜਿਹੜੀ ਕਟਾਕਸ਼ ਕਰਦੀ ਨਜ਼ਰ ਆਉਂਦੀ ਆ।
ਵਾਲਮੀਕ ਸ਼ਕਤੀ ਅਮਰ ਹੈ।
ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਮੂਲ ਨਿਵਾਸੀ ਸਮਾਜ ਦੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਤੋਂ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਿਹੜੀ ਆ ਇਹ ਇਹ ਵਿਰੋਧ ਕੀਤਾ ਜਾ ਰਿਹਾ, ਪੁਤਲੇ ਫੂਕੇ ਜਾ ਰਹੇ ਆ, ਪ੍ਰਦਰਸ਼ਨ ਕੀਤੇ ਜਾ ਰਹੇ ਆ। ਅਸੀਂ ਅਕਸਰ ਵੇਖਦੇ ਹਾਂ ਕਿ ਇਹ ਬਹੁਤ ਡਿਬੇਟ ਕਰਦੀ ਆ ਚੈਨਲਾਂ ਤੇ, ਬਹੁਤ ਬੋਲਦੀ ਆ, ਕਦੇ ਲੀਡਰਾਂ ਨਾਲ, ਕਦੇ ਮੰਤਰੀ ਨਾਲ, ਲੇਕਿਨ ਅਸੀਂ ਖੁੱਲ੍ਹਾ ਚੈਨਲ ਦੇਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ। ਖੁੱਲ੍ਹਾ ਚੈਲੰਜ ਚੈਲੰਜ ਆ ਸਾਡੀ ਸਾਡਾ ਕਿ ਜੇ ਤੂੰ ਵਾਲਮੀਕੀ ਮਹਾਰਾਜ ਦੇ ਬਾਰੇ ਜਾਣਨਾ ਚਾਹੁੰਦੀ ਆ ਔਰ ਜਿਹੜਾ ਤੂੰ ਇਤਿਹਾਸ ਪੜ੍ਹ ਕੇ ਬੋਲਿਆ, ਜੇ ਉਸ ਤੇ ਡਿਬੇਟ ਕਰਨਾ ਚਾਹੁੰਦੀ ਆ ਤੇ ਸਾਡੇ ਨਾਲ ਜਦੋਂ ਮਰਜ਼ੀ ਬੈਠ ਕੇ ਡਿਬੇਟ ਕਰ ਸਕਦੇ ਤੁਸੀਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਭ ਨੂੰ ਹੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਔਰ ਵਾਲਮੀਕੀ ਸ਼ਕਤੀ ਅਮਰ ਰਹੇ। ਔਰ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਜਿਹੜੀ ਆ ਜੀਰੇ ਦੇ ਵਿੱਚ ਇੱਕ ਪੁਤਲਾ ਫੂਕਿਆ ਜਾ ਰਿਹਾ ਉਸ ਔਰਤ ਦਾ, ਜਿਹੜੀ ਆਜ ਤੱਕ ਚੈਨਲ ਦੀ ਇੱਕ ਰਿਪੋਰਟਰ ਹੈ, ਜਿਸ ਦਾ ਨਾਮ ਹੈ ਅੰਜਨਾ ਓਮ ਕਸ਼ਯਪ। ਸੱਤ ਤਰੀਕ ਨੂੰ ਜਿੱਥੇ ਪੂਰੇ ਦੇਸ਼ ਵਿੱਚ, ਪੂਰੇ ਵਿਸ਼ਵ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਜਿਹੜਾ ਮਨਾਉਣ ਦੀ ਤਿਆਰੀਆਂ ਕੀਤੀ ਜਾ ਰਹੀ ਸੀ ਔਰ ਚੱਲ ਰਿਹਾ ਸੀ ਪ੍ਰੋਗਰਾਮ, ਉਸੇ ਦਰਮਿਆਨ ਇੱਕ ਵੀਡੀਓ ਸਾਹਮਣੇ ਆਂਦੀ ਆ ਅੰਜਨਾ ਓਮ ਕਸ਼ਯਪ ਦੀ ਆਜ ਤੱਕ ਚੈਨਲ ਤੋਂ, ਕਿ ਜਿੰਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ, ਰਮਾਇਣ ਰਚੇਤਾ, ਸ੍ਰਿਸ਼ਟੀ ਦੇ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਤੇ ਜਿਹੜੀ ਕਟਾਕਸ਼ ਕਰਦੀ ਨਜ਼ਰ ਆਉਂਦੀ ਆ। ਔਰ ਉਸੇ ਸਮੇਂ ਜਿਹੜੀ ਆ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਮੂਲ ਨਿਵਾਸੀ ਸਮਾਜ ਦੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਤੋਂ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਿਹੜੀ ਆ ਇਹ ਇਹ ਵਿਰੋਧ ਕੀਤਾ ਜਾ ਰਿਹਾ, ਪੁਤਲੇ ਫੂਕੇ ਜਾ ਰਹੇ ਆ, ਪ੍ਰਦਰਸ਼ਨ ਕੀਤੇ ਜਾ ਰਹੇ ਆ। ਤੇ ਅਸੀਂ ਅੱਜ ਜੀਰੇ ਵਿੱਚ ਇਹਦਾ ਪੁਤਲਾ ਫੂਕ ਰਹੇ ਹਾਂ। ਇਸ ਔਰਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਤੂੰ ਭਗਵਾਨ ਵਾਲਮੀਕੀ ਮਹਾਰਾਜ ਤੇ ਗਲਤ ਟਿੱਪਣੀ ਕੀਤੀ ਆ, ਅਸੀਂ ਅਕਸਰ ਵੇਖਦੇ ਹਾਂ ਕਿ ਇਹ ਬਹੁਤ ਡਿਬੇਟ ਕਰਦੀ ਆ ਚੈਨਲਾਂ ਤੇ, ਬਹੁਤ ਬੋਲਦੀ ਆ, ਕਦੇ ਲੀਡਰਾਂ ਨਾਲ, ਕਦੇ ਮੰਤਰੀ ਨਾਲ, ਲੇਕਿਨ ਅਸੀਂ ਖੁੱਲ੍ਹਾ ਚੈਨਲ ਦੇਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ। ਖੁੱਲ੍ਹਾ ਚੈਲੰਜ ਚੈਲੰਜ ਆ ਸਾਡੀ ਸਾਡਾ ਕਿ ਜੇ ਤੂੰ ਵਾਲਮੀਕੀ ਮਹਾਰਾਜ ਦੇ ਬਾਰੇ ਜਾਣਨਾ ਚਾਹੁੰਦੀ ਆ ਔਰ ਜਿਹੜਾ ਤੂੰ ਇਤਿਹਾਸ ਪੜ੍ਹ ਕੇ ਬੋਲਿਆ, ਜੇ ਉਸ ਤੇ ਡਿਬੇਟ ਕਰਨਾ ਚਾਹੁੰਦੀ ਆ ਤੇ ਸਾਡੇ ਨਾਲ ਜਦੋਂ ਮਰਜ਼ੀ ਬੈਠ ਕੇ ਡਿਬੇਟ ਕਰ ਸਕਦੇ ਤੁਸੀਂ। ਅਸੀਂ ਦੱਸਾਂਗੇ ਤੁਹਾਨੂੰ ਕਿ ਭਗਵਾਨ ਵਾਲਮੀਕੀ ਮਹਾਰਾਜ ਕੀ ਸ਼ਖਸੀਅਤ ਨੇ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਨਾ ਹੁੰਦੇ ਤੇ ਸ਼ਾਇਦ ਦੁਨੀਆ 'ਚ ਕੋਈ ਧਰਮ ਨਹੀਂ ਹੋਣਾ ਸੀ, ਕਿਉਂਕਿ ਪਹਿਲਾ ਗ੍ਰੰਥ ਭਗਵਾਨ ਵਾਲਮੀਕੀ ਮਹਾਰਾਜ ਵੱਲੋਂ ਲਿਖਿਆ ਗਿਆ ਇਸ ਦੇਸ਼ ਦਾ, ਇਸ ਵਿਸ਼ਵ ਦਾ, ਇਸ ਦੁਨੀਆ ਦਾ, ਜਿਹਨੂੰ ਯੋਗ ਸ੍ਰਿਸ਼ਟ ਕਹਿੰਦੇ ਆ। ਵਾਲਮੀਕ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਜਿਹੜਾ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਚੱਲ ਰਿਹਾ ਸੀ ਪ੍ਰੋਗਰਾਮ। ਉਸੇ ਦਰਮਿਆਨ ਇੱਕ ਵੀਡੀਓ ਸਾਹਮਣੇ ਆਂਦੀ ਆ ਅੰਜਨਾ ਓਮ ਕਸ਼ਯਪ ਦੀ ਆਜ ਤੱਕ ਚੈਨਲ ਤੋਂ, ਕਿ ਜਿੰਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ, ਰਮਾਇਣ ਰਚੇਤਾ, ਸ੍ਰਿਸ਼ਟੀ ਦੇ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਤੇ ਜਿਹੜੀ ਕਟਾਕਸ਼ ਕਰਦੀ ਨਜ਼ਰ ਆਉਂਦੀ ਆ।
ਵਾਲਮੀਕ ਸ਼ਕਤੀ ਅਮਰ ਹੈ।
Punjab ਦੇ ਵਿੱਚ ਨਹੀਂ, ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਮੂਲ ਨਿਵਾਸੀ ਸਮਾਜ ਦੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਤੋਂ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਿਹੜੀ ਆ ਇਹ ਇਹ ਵਿਰੋਧ ਕੀਤਾ ਜਾ ਰਿਹਾ, ਪੁਤਲੇ ਫੂਕੇ ਜਾ ਰਹੇ ਆ, ਪ੍ਰਦਰਸ਼ਨ ਕੀਤੇ ਜਾ ਰਹੇ ਆ। ਅਸੀਂ ਅਕਸਰ ਵੇਖਦੇ ਹਾਂ ਕਿ ਇਹ ਬਹੁਤ ਡਿਬੇਟ ਕਰਦੀ ਆ ਚੈਨਲਾਂ ਤੇ, ਬਹੁਤ ਬੋਲਦੀ ਆ, ਕਦੇ ਲੀਡਰਾਂ ਨਾਲ, ਕਦੇ ਮੰਤਰੀ ਨਾਲ, ਲੇਕਿਨ ਅਸੀਂ ਖੁੱਲ੍ਹਾ ਚੈਨਲ ਦੇਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ। ਖੁੱਲ੍ਹਾ ਚੈਲੰਜ ਚੈਲੰਜ ਆ ਸਾਡੀ ਸਾਡਾ ਕਿ ਜੇ ਤੂੰ ਵਾਲਮੀਕੀ ਮਹਾਰਾਜ ਦੇ ਬਾਰੇ ਜਾਣਨਾ ਚਾਹੁੰਦੀ ਆ ਔਰ ਜਿਹੜਾ ਤੂੰ ਇਤਿਹਾਸ ਪੜ੍ਹ ਕੇ ਬੋਲਿਆ, ਜੇ ਉਸ ਤੇ ਡਿਬੇਟ ਕਰਨਾ ਚਾਹੁੰਦੀ ਆ ਤੇ ਸਾਡੇ ਨਾਲ ਜਦੋਂ ਮਰਜ਼ੀ ਬੈਠ ਕੇ ਡਿਬੇਟ ਕਰ ਸਕਦੇ ਤੁਸੀਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਭ ਨੂੰ ਹੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਔਰ ਵਾਲਮੀਕੀ ਸ਼ਕਤੀ ਅਮਰ ਰਹੇ। ਔਰ ਅੱਜ ਸਮੁੱਚੇ ਵਾਲਮੀਕੀ ਭਾਈਚਾਰੇ ਵੱਲੋਂ ਜਿਹੜੀ ਆ ਜੀਰੇ ਦੇ ਵਿੱਚ ਇੱਕ ਪੁਤਲਾ ਫੂਕਿਆ ਜਾ ਰਿਹਾ ਉਸ ਔਰਤ ਦਾ, ਜਿਹੜੀ ਆਜ ਤੱਕ ਚੈਨਲ ਦੀ ਇੱਕ ਰਿਪੋਰਟਰ ਹੈ, ਜਿਸ ਦਾ ਨਾਮ ਹੈ ਅੰਜਨਾ ਓਮ ਕਸ਼ਯਪ। ਸੱਤ ਤਰੀਕ ਨੂੰ ਜਿੱਥੇ ਪੂਰੇ ਦੇਸ਼ ਵਿੱਚ, ਪੂਰੇ ਵਿਸ਼ਵ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਜਿਹੜਾ ਮਨਾਉਣ ਦੀ ਤਿਆਰੀਆਂ ਕੀਤੀ ਜਾ ਰਹੀ ਸੀ ਔਰ ਚੱਲ ਰਿਹਾ ਸੀ ਪ੍ਰੋਗਰਾਮ, ਉਸੇ ਦਰਮਿਆਨ ਇੱਕ ਵੀਡੀਓ ਸਾਹਮਣੇ ਆਂਦੀ ਆ ਅੰਜਨਾ ਓਮ ਕਸ਼ਯਪ ਦੀ ਆਜ ਤੱਕ ਚੈਨਲ ਤੋਂ ਕਿ ਜਿਹਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ, ਰਮਾਇਣ ਰਚੇਤਾ, ਸ੍ਰਿਸ਼ਟੀ ਦੇ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਤੇ ਜਿਹੜੀ ਕਟਾਕਸ਼ ਕਰਦੀ ਨਜ਼ਰ ਆਉਂਦੀ ਆ। ਔਰ ਉਸੇ ਸਮੇਂ ਜਿਹੜੀ ਆ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਮੂਲ ਨਿਵਾਸੀ ਸਮਾਜ ਦੇ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਤੋਂ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਿਹੜੀ ਆ ਇਹ ਇਹ ਵਿਰੋਧ ਕੀਤਾ ਜਾ ਰਿਹਾ, ਪੁਤਲੇ ਫੂਕੇ ਜਾ ਰਹੇ ਆ, ਪ੍ਰਦਰਸ਼ਨ ਕੀਤੇ ਜਾ ਰਹੇ ਆ। ਤੇ ਅਸੀਂ ਅੱਜ ਜੀਰੇ ਵਿੱਚ ਇਹਦਾ ਪੁਤਲਾ ਫੂਕ ਰਹੇ ਹਾਂ। ਇਸ ਔਰਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਤੂੰ ਭਗਵਾਨ ਵਾਲਮੀਕੀ ਮਹਾਰਾਜ ਤੇ ਗਲਤ ਟਿੱਪਣੀ ਕੀਤੀ ਆ, ਅਸੀਂ ਅਕਸਰ ਵੇਖਦੇ ਹਾਂ ਕਿ ਇਹ ਬਹੁਤ ਡਿਬੇਟ ਕਰਦੀ ਆ ਚੈਨਲਾਂ ਤੇ, ਬਹੁਤ ਬੋਲਦੀ ਆ, ਕਦੇ ਲੀਡਰਾਂ ਨਾਲ, ਕਦੇ ਮੰਤਰੀ ਨਾਲ, ਲੇਕਿਨ ਅਸੀਂ ਖੁੱਲ੍ਹਾ ਚੈਨਲ ਦੇਣਾ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ। ਖੁੱਲ੍ਹਾ ਚੈਲੰਜ ਚੈਲੰਜ ਆ ਸਾਡੀ ਸਾਡਾ ਕਿ ਜੇ ਤੂੰ ਵਾਲਮੀਕੀ ਮਹਾਰਾਜ ਦੇ ਬਾਰੇ ਜਾਣਨਾ ਚਾਹੁੰਦੀ ਆ ਔਰ ਜਿਹੜਾ ਤੂੰ ਇਤਿਹਾਸ ਪੜ੍ਹ ਕੇ ਬੋਲਿਆ, ਜੇ ਉਸ ਤੇ ਡਿਬੇਟ ਕਰਨਾ ਚਾਹੁੰਦੀ ਆ ਤੇ ਸਾਡੇ ਨਾਲ ਜਦੋਂ ਮਰਜ਼ੀ ਬੈਠ ਕੇ ਡਿਬੇਟ ਕਰ ਸਕਦੇ ਤੁਸੀਂ। ਅਸੀਂ ਦੱਸਾਂਗੇ ਤੁਹਾਨੂੰ ਕਿ ਭਗਵਾਨ ਵਾਲਮੀਕੀ ਮਹਾਰਾਜ ਕੀ ਸ਼ਖਸੀਅਤ ਨੇ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਨਾ ਹੁੰਦੇ ਤੇ ਸ਼ਾਇਦ ਦੁਨੀਆ 'ਚ ਕੋਈ ਧਰਮ ਨਹੀਂ ਹੋਣਾ ਸੀ, ਕਿਉਂਕਿ ਪਹਿਲਾ ਗ੍ਰੰਥ ਭਗਵਾਨ ਵਾਲਮੀਕੀ ਮਹਾਰਾਜ ਵੱਲੋਂ ਲਿਖਿਆ ਗਿਆ ਇਸ ਦੇਸ਼ ਦਾ, ਇਸ ਵਿਸ਼ਵ ਦਾ, ਇਸ ਦੁਨੀਆ ਦਾ, ਜਿਹਨੂੰ ਯੋਗ ਸ੍ਰਿਸ਼ਟ ਕਹਿੰਦੇ ਆ। ਵਾਲਮੀਕੀ।